2000।
ਹਾਂਜੀ।
ਤੇ ਇਹਦਾ ਰੇਟ 1,40,000।
ਇਹਦਾ ਵੀ ਖਰਚਾ ਬਹੁਤ ਘੱਟ ਆ ਬਈ ਹਨਾ?
ਬਾਈ ਖਰਚਾ ਹੈ ਹੀ ਨਹੀਂ ਗਾ ਇਹਦਾ ਤਾਂ।
ਠੀਕ ਆ।
ਹੂੰ ਹੂੰ ਹਾਂਜੀ ਹਾਂ।
ਦੋ ਸਿਲੰਡਰ ਨਾ ਇਹ? 733?
ਹਾਂਜੀ ਹਾਂ।
ਇਹ 724 ਹੁੰਦੇ ਸੀ, 33 ਆ ਹੈਂ?
33 ਹੈ ਜੀ, 33 ਵੀਰੇ।
ਇਹਦਾ ਕੀ ਫਰਕ ਪਾਇਆ ਬਈ 33? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜੋਧਪੁਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟਰੈਕਟਰ ਹੀ ਟਰੈਕਟਰ, ਬਾਈ ਪਿੰਡ 'ਚ ਹੀ ਲਾਈ ਬੈਠਾ ਮੰਡੀ ਟਰੈਕਟਰਾਂ ਦੀ, ਠੀਕ ਹੈ ਜੀ। ਬਾਈ ਦੇ ਕੋਲ ਹਰ ਤਰ੍ਹਾਂ ਦੇ ਟਰੈਕਟਰ ਮਿਲਦੇ ਆ, ਠੀਕ ਹੈ ਜੀ, ਛੋਟਾ ਵੱਡਾ। ਬਾਕੀ ਜਿਹੜੇ ਇਸ ਟਾਈਮ ਹਾਜ਼ਰ ਹੈਗੇ ਆ ਉਸ ਨੂੰ ਵਿਖਾ ਰਹੇ ਆ। ਬਾਕੀ ਬਾਈ ਕਹਿੰਦਾ ਸਾਈਡ ਤੇ ਖੜੇ ਆ, ਉਹ ਦੂਰ ਖੜੇ ਆ, ਇਸ ਕਰਕੇ ਤੁਹਾਨੂੰ ਜਿੰਨੇ ਕੁ ਟਰੈਕਟਰ ਇੱਥੇ ਖੜੇ ਆ ਉਹ ਵਿਖਾ ਰਹੇ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਤੀਰਥ ਰਾਮ।
ਹਾਂਜੀ।
ਪਿੰਡ ਜੋਧਪੁਰ।
ਹਾਂਜੀ।
ਜ਼ਿਲ੍ਹਾ ਬਰਨਾਲਾ।
ਕਿੰਨੇ ਟਰੈਕਟਰ ਵੀਰੇ ਇਸ ਟਾਈਮ ਹਾਜ਼ਰ ਆਪਣੇ ਕੋਲ?
ਆਪਣੇ ਕੋਲੇ ਵੀਰੇ 8-10 ਟਰੈਕਟਰ ਹੈਗੇ ਆ।
ਠੀਕ ਆ।
ਹਾਂਜੀ।
ਤੇ ਲੈਸ ਲੁਸ ਕਾਫੀ ਕਰ ਦਿੰਦੇ ਹੋ?
ਹਾਂ ਹਾਂ, ਬਹੁਤ ਐ ਮੰਨ ਕੇ ਚੱਲ ਪੋ ਕਬਾੜ ਦੇ ਰੇਟ ਹੀ ਦੇ ਦਿੰਦੇ ਆ।
ਠੀਕ ਆ, ਵੀ ਦੂਰੋਂ ਚੱਲ ਕੇ ਆਇਆ ਮਾਨ ਤਾਨ ਕਰੋਗੇ।
ਦੂਰੋਂ ਚੱਲ ਕੇ ਆਇਆ, ਮੁੜਦਾ ਨਹੀਂ ਬੰਦਾ ਸਾਡੇ ਕੋਲ।
ਠੀਕ ਆ, ਕਿਉਂਕਿ ਹਰ ਤਰ੍ਹਾਂ ਟਰੈਕਟਰ ਆਪਣੇ ਕੋਲ।
ਹਾਂਜੀ ਹਾਂ।
ਪਹਿਲੇ ਟਰੈਕਟਰ ਦੀ ਜਾਣਕਾਰੀ ਦਿਓ ਜੀ, ਕਿਹੜਾ ਮਾਡਲ?
ਪਹਿਲਾ ਟਰੈਕਟਰ ਇਹ 735 ਵੀਰੇ।
ਹਾਂਜੀ।
92 ਮਾਡਲ ਆ।
ਹਾਂਜੀ।
ਰੇਟ ਹੈ 1,45,000 ਰੁਪਿਆ।
ਹਾਂਜੀ।
ਚੌਕੜਾ ਟਾਇਰਾਂ ਦਾ ਨਵਾਂ ਲੱਗਿਆ ਹੋਇਆ।
ਠੀਕ ਆ। ਲੋ ਭਰਾ, ਮਾਡਲ ਦੱਸਤਾ ਬਾਈ ਨੇ ਆਪਾਂ ਨੂੰ।
ਹਾਂਜੀ।
ਟਰੈਕਟਰ ਦੇਖ ਸਕਦੇ ਹੋ 735। ਲੋ ਜੀ, ਗੇਅਰ ਕੰਡੀਸ਼ਨ, ਟਾਇਰ ਦੇਖ ਸਕਦੇ ਹੋ ਭਰਾ। ਲੋ ਜੀ, ਲੁੱਕ ਟਰੈਕਟਰ ਦੀ। ਤੇ ਰੇਟ ਭਰਾ ਜਮਾ ਖਿੱਚ ਕੇ ਜੇ ਬਸ ਜਾਇਜ਼ ਜਿਹਾ, ਬਸ ਦੇਣ ਲੈਣ ਜੇ ਵਾਲਾ ਕੰਮ।
ਰੇਟ 1.45 ਆ, ਬਾਕੀ ਮੌਕੇ ਤੇ ਘੱਟ ਵੱਧ ਹੋ ਜਾਂਦਾ ਵੀਰੇ।
ਹੋਰ ਮਾੜਾ ਮੋਟਾ ਦੱਸ ਹੀ ਦਿਓ ਬਸ ਵੀਡੀਓ 'ਚ, ਚੱਲਦੀ ਵੀਡੀਓ 'ਚ।
ਬਸ 35 ਦਾ ਦੇ ਦਾਂਗੇ ਯਾਰ, ਹਾਂ ਨਾ।
1,35,000 ਦਾ। ਲੋ ਭਰਾ, 1,35,000 ਬਾਈ ਕਹਿੰਦਾ ਆਪਾਂ ਟਰੈਕਟਰ ਦੇ ਦਾਂਗੇ। ਇੰਜਨ ਗੇਅਰ ਦਾ ਬਾਈ ਓਕੇ ਜਮਾ?
ਇੰਜਨ ਗੇਅਰ ਦਾ ਜਮਾ ਓਕੇ ਬਾਈ, ਚਲਾ ਕੇ ਫੇਰ ਗੱਲ ਕਰੇ।
ਠੀਕ ਆ, ਚੈੱਕ ਕਰਕੇ ਟਰਾਈ ਮਾਰ ਰਹੇ ਅਗਲਾ।
ਹਾਂਜੀ ਹਾਂ।
ਠੀਕ ਆ, ਲੋ ਭਰਾ, ਲੁੱਕ ਦੇਖ ਹਾਂਜੀ ਹਾਂਜੀ, ਠੀਕ ਆ ਜੀ।
ਚੈੱਕ ਕਰਨਾ ਅਗਲੇ ਦੀ ਜ਼ਿੰਮੇਵਾਰੀ ਆ ਵੀਰੇ।
ਹਾਂਜੀ ਬਾਈ, 2 ਨੰਬਰ ਦੱਸੋ ਕਿਹੜਾ ਮਾਡਲ ਆ?
ਇਹ ਹੈਗਾ 2002 ਮਾਡਲ ਵੀਰੇ, ਮਹਿੰਦਰਾ।
ਹਾਂਜੀ।
265।
ਹਾਂਜੀ।
ਇਹਦਾ ਰੇਟ ਹੈਗਾ 2,35,000 ਰੁਪਿਆ।
ਤੇ ਦੇਣਾ ਆਪਾਂ ਖਿੱਚ ਕੇ ਬਸ?
ਖਿੱਚ ਕੇ ਬਸ ਐ ਮੰਨ ਕੇ 25,000 ਦਾ ਦੇ ਦਾਂਗੇ, ਹਾਂ ਨਾ।
ਠੀਕ ਆ, 2,25,000।
ਹਾਂਜੀ ਹਾਂਜੀ।
ਲੋ ਭਰਾ, ਪੰਜਾਬ ਨੰਬਰ ਆ, ਠੀਕ ਆ ਜੀ।
ਟਾਇਰ ਇਹਦੇ ਵੀ ਚੌਕੜਾ ਨਵਾਂ ਵੀਰੇ।
265, ਲੋ ਜੀ।
DI ਆ।
ਠੀਕ ਹੈ ਜੀ।
ਹਾਂਜੀ ਹਾਂ।
ਲੋ ਜੀ, ਚੈੱਕ ਕਰ ਸਕਦੇ ਹੋ ਭਰਾ ਟਾਇਰਾਂ ਦੀ ਕੰਡੀਸ਼ਨ। ਠੀਕ ਹੈ ਜੀ। ਬਈ ਖਰਚਾ ਖੁਰਚਾ ਬਹੁਤ ਘੱਟ ਹੁੰਦਾ ਇਹਦਾ ਹਨਾ?
ਖਰਚਾ ਤਾਂ ਬਹੁਤ ਵੀਰੇ ਨਾ ਮਾਤਰ ਹੀ ਆ।
ਹਾਂ, ਲੋ ਭਰਾ, ਇਹਦਾ ਖਰਚਾ ਖੁਰਚਾ ਬਹੁਤ ਘੱਟ ਆ। ਕਈ ਭਰਾਵਾਂ ਨੇ ਜਿਵੇਂ ਅੱਜ ਕੱਲ੍ਹ ਰੇਤੀ ਬਰੂਤੀ ਦਾ ਕੰਮ ਚੱਲਦਾ ਜਾਂ ਹੋਰ ਉਹ ਤੇ ਲਾਉਣਾ ਹੁੰਦਾ, ਤੇ ਬਹੁਤ ਵਧੀਆ ਚੀਜ਼ ਆ, ਖਰਚਾ ਖੁਰਚਾ ਬਹੁਤ ਘੱਟ ਆ। ਤੇ ਰੇਟ ਬਾਈ ਨੇ ਆਪਾਂ ਨੂੰ ਸਾਰੇ ਟਰੈਕਟਰਾਂ ਦੇ ਦੱਸੀ ਜਾਂਦਾ ਨਾਲ ਦੀ ਨਾਲ। ਹਾਂਜੀ ਬਾਈ, 3 ਨੰਬਰ ਬਾਰੇ ਦੱਸੋ ਜੀ।
ਇਹ ਹੈਗਾ 733 ਸਵਰਾਜ ਵੀਰੇ।
733।
ਸਵਰਾਜ।
ਹਾਂਜੀ।
ਟਾਇਰ ਇਹਦੇ ਵੀ ਚੌਕੜਾ ਨਵਾਂ ਹੀ ਲੱਗਿਆ ਪਿਆ ਹੈਗਾ।
ਠੀਕ ਆ।
ਯਾਨੀ ਕਿ 80 85 ਪੈਸੇ ਹੋਣਗੇ।
ਹਾਂਜੀ।
ਤੇ ਮਾਡਲ ਹੈਗਾ ਇਹ 2000।
ਹਾਂਜੀ।
ਤੇ ਇਹਦਾ ਰੇਟ 1,40,000।
ਇਹਦਾ ਵੀ ਖਰਚਾ ਬਹੁਤ ਘੱਟ ਆ ਬਈ ਹਨਾ?
ਬਾਈ ਖਰਚਾ ਹੈ ਹੀ ਨਹੀਂ ਗਾ ਇਹਦਾ ਤਾਂ।
ਠੀਕ ਆ।
ਹੂੰ ਹੂੰ ਹਾਂਜੀ ਹਾਂ।
ਦੋ ਸਿਲੰਡਰ ਨਾ ਇਹ 733?
ਹਾਂਜੀ ਹਾਂ।
ਇਹ 724 ਹੁੰਦੇ ਸੀ, 33 ਆ ਹੈਂ।
33 ਹੈ ਜੀ, 33 ਵੀਰੇ।
ਇਹਦਾ ਕੀ ਫਰਕ ਪਾ ਵੀ 33 ਉਹ ਦੂਜੇ ਨੂੰ?
ਇਹਦੇ ਵੀਰੇ ਸਿਲੰਡਰ ਘਟ ਜਾਂਦਾ, ਇੱਕ ਦੋ ਸਿਲੰਡਰ ਹੀ ਰਹਿ ਜਾਂਦਾ ਇਹ।
ਹਾਂ, ਤੇ ਉਹ ਦੂਜੇ ਨੂੰ ਪਾਵਰ ਵੱਧ ਹੋਇਆ, ਉਹ 24 ਸੀ।
ਪਾਵਰ ਵੱਧ, ਹਾਂ, ਉਹ 24 ਹੈ ਵੀਰੇ, ਉਹਦੇ 24 ਤੋਂ ਵੱਧ ਪਾਵਰ ਹੈ।
ਇਹਦੀ ਪਾਵਰ ਵਧਾਤੀ ਹੈ ਨਾ?
ਹਾਂਜੀ ਹਾਂ।
ਠੀਕ ਹੈ, ਇਹ ਹੈਗਾ 733।
ਹਾਂਜੀ ਹਾਂ।
ਲੋ ਭਰਾ, ਜੇ ਕਿਸੇ ਨੇ ਲੈਣਾ, ਟਰੈਕਟਰ ਬਹੁਤ ਸਾਫ਼ ਆ, ਕੰਡੀਸ਼ਨ ਚੈੱਕ ਕਰ ਸਕਦੇ ਹੋ, ਟਾਇਰ ਟੂਰ ਤੁਹਾਡੇ ਸਾਹਮਣੇ ਆ। ਬਾਈ ਕਹਿੰਦਾ ਚਲਾ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ। ਪਿੰਡ ਜੋਧਪੁਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਚੀਮਾ ਜੋਧਪੁਰ ਕਹਿੰਦੇ ਆ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਹੋਊਗਾ। ਤੇ ਮੁੜਮੇ ਹਿੱਸੇ ਵਾਲਾ ਇਹ 733 ਨਵਾਂ ਮਾਡਲ ਆ।
ਹਾਂਜੀ ਹਾਂ, ਨਵਾਂ ਹਿੱਸਾ ਲੱਗਿਆ। ਹਾਂਜੀ ਹਾਂਜੀ।
ਤੇ ਚੈੱਕ ਕਰ ਸਕਦੇ ਹੋ ਕੰਡੀਸ਼ਨ। ਤੇ ਇਹਦਾ ਰੇਟ ਭਰਾ ਸੱਚ ਜਾਇਜ਼ ਆ?
ਬਸ ਕਰ ਲਾਂਗੇ ਮੌਕੇ ਤੇ, ਊਂ ਤਾਂ ਇੱਕ 40 ਹੈਗੀ ਹੈਗਾ ਗਾ।
ਠੀਕ ਆ, 140 ਦਾ ਜਮਾ ਖੱਚ ਕੇ ਰੇਟ ਹੈ।
ਮੌਕੇ ਤੇ ਕਰ ਲਾਂ। ਹਾਂਜੀ ਹਾਂ।
ਠੀਕ ਆ। ਹਾਂਜੀ ਬਾਈ, 4 ਨੰਬਰ ਬਾਰੇ ਦੱਸੋ ਜੀ।
ਇਹ ਮਾਡਲ ਹੈਗਾ ਵੀਰੇ 855 ਟਰੈਕਟਰ ਆ।
ਹਾਂਜੀ।
ਮਾਡਲ ਹੈਗਾ 96।
ਹਾਂਜੀ।
ਤੇ ਇਹਦਾ ਰੇਟ ਹੈਗਾ 1,65,000 ਰੁਪਿਆ।
ਦੇਣਾ ਕਿੰਨੇ ਦਾ?
ਬਸ 55 ਦਾ ਹਾਂ ਨਾ ਦੇ ਦਾਂਗੇ ਵੀ।
55 ਦਾ। ਟੈਂਕੀ ਡਬਲ ਆ?
ਟੈਂਕੀ ਡਬਲ ਆ ਵੀਰੇ, ਟੈਂਕੀ ਇਹ ਮੂਰੇ ਬੈਂਪਰ ਤੇ ਵੀ ਲੱਗੀ ਵੀ ਆ, ਦੂਜੀ ਵੀ ਹੈਗੀ ਆ।
ਠੀਕ ਆ, ਟੈਂਕੀ ਡਬਲ ਆ ਭਰਾ, ਜੇ ਕਿਸੇ ਨੇ।
ਹਾਂਜੀ ਹਾਂ। ਇੰਜਣ ਗੇਅਰ ਦਾ ਇਹ ਵੀ ਓਕੇ ਆ।
ਠੀਕ ਆ ਜੀ।
ਟਾਇਰ ਹੈਗੇ 80 85 ਪੈਸੇ ਲਗਭਗ।
80 85 ਪੈਸੇ ਟਾਇਰ ਆ।
ਹਾਂਜੀ।
ਇੰਜਨ ਗੇਅਰ ਦਾ ਬਾਈ ਕਹਿੰਦਾ ਜਮਾ ਓਕੇ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਰੇਟ ਬਾਈ ਨੇ ਦੱਸਤੇ, ਥੋੜਾ ਬਹੁਤਾ ਤਾਂ ਬਾਈ ਮਾਨ ਤਾਨ ਕਰ ਹੀ ਲੈਂਦਾ ਹਨਾ ਜੀ।
ਉਹ ਤਾਂ ਮੌਕੇ ਤੇ ਹੋ ਜਾਂਦਾ ਵੀਰੇ, ਕੋਈ ਗੱਲ ਨਹੀਂ।
ਹਾਂ, ਹਾਂਜੀ ਬਾਈ, ਅਗਲਾ ਦੱਸੋ ਜੀ।
ਇਹ ਮਾਡਲ ਹੈਗਾ 93 ਵੀਰ ਜੀ।
ਹਾਂਜੀ, 5 ਨੰਬਰ।
ਹਾਂ, ਇਹ ਮਾਡਲ ਹੈਗਾ 93।
ਹਾਂਜੀ।
ਤੇ ਇਹਦਾ ਰੇਟ ਹੈਗਾ 1,55,000।
ਹਾਂਜੀ।
ਹਾਂ ਨਾ ਆਪਾਂ 1,45,000 ਦਾ ਦੇ ਦਾਂਗੇ ਇਹਨੂੰ।
ਠੀਕ ਆ, ਹਾਂ, 1,45,000 ਦਾ।
ਹਾਂ, ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਦੇ।
ਡਿਸਟ੍ਰੀਬਿਊਟਰ ਲੱਗਿਆ ਵਾ। ਲੋ ਭਰਾ, ਚੈੱਕ ਕਰ ਸਕਦੇ ਹੋ, ਡਿਸਟ੍ਰੀਬਿਊਟਰ ਲੱਗਿਆ ਵਾ। ਤੁਹਾਨੂੰ ਡਿਸਟ੍ਰੀਬਿਊਟਰ ਹੀ ਦਿਖਾ ਦਿੰਦੇ ਪਹਿਲਾਂ, ਝਾਤੀ ਮਾਰ ਸਕਦੇ ਹੋ। ਠੀਕ ਹੈ ਜੀ, ਟਾਇਰ ਠੀਕ ਹੈ ਜੀ, ਨਵੇਂ ਆ।
ਚੌਕੜਾ ਟਾਇਰਾਂ ਦਾ ਇਹਦਾ ਵੀ ਨਵੇਂ ਆ ਵੀਰੇ। ਟਾਇਰ ਤਾਂ ਵੈਸੇ ਜਿਹੜਾ ਟਰੈਕਟਰ ਮਰਜ਼ੀ ਲੈ ਜਾਓ, ਸਾਡੇ ਕੋਲ ਨਵੇਂ ਹੀ ਮਿਲਣਗੇ ਤੁਹਾਨੂੰ।
ਠੀਕ ਹੈ ਜੀ, ਠੀਕ ਆ,
80 85 ਪੈਸਿਆਂ ਤੋਂ ਉੱਪਰ ਉੱਪਰ ਟਾਇਰ ਮਿਲਣਗੇ।
ਠੀਕ ਆ। ਹਾਂਜੀ ਬਾਈ, ਅਗਲਾ ਦੱਸੋ ਜੀ, 6 ਨੰਬਰ।
ਇਹ ਹੈਗਾ ਸੋਨਾਲੀਕਾ 2000 ਮਾਡਲ ਵੀਰੇ।
ਹਾਂਜੀ।
ਰੇਟ ਇਹਦਾ 1,45,000।
ਠੀਕ ਆ।
ਲੈਣ ਦੇਣ ਬਸ 1,35,000 ਦਾ ਹਾਂ ਨਾ ਦੇ ਦਾਂਗੇ।
1,35,000 ਦਾ ਬਾਈ ਕਹਿੰਦਾ ਹਾਂ ਨਾ ਦੇ ਦਾਂਗੇ ਟਰੈਕਟਰ ਦੀ ਕੰਡੀਸ਼ਨ ਚੈੱਕ।
ਫਸਟ ਪਾਰਟੀ ਦੇ ਨਾਂ ਗਾ।
ਠੀਕ ਹੈ ਜੀ।
ਚੌਕੜਾ ਇਹਦਾ ਵੀ ਨਵਾਂ ਹੀ ਆ।
ਠੀਕ ਆ, ਟਾਇਰਾਂ ਦੀ ਲੁੱਕ ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਤੇ ਮਗਰੋਂ ਵੀ ਚੈੱਕ ਕਰ ਸਕਦੇ ਹੋ।
ਸਾਰਾ ਓਰੀਜਨਲ ਟਰੈਕਟਰ ਆ ਵੀਰੇ ਇਹ।
ਸਾਰਾ ਓਰੀਜਨਲ ਹੈ ਜੀ?
ਸਾਰਾ ਓਰੀਜਨਲ, ਕਿਤੇ ਵੀ ਬੁਰਸ਼ ਨਹੀਂ।
ਠੀਕ ਆ, ਸਮਝ ਵਾ ਟਰੈਕਟਰ ਸਾਰਾ ਰੰਗ ਓਰੀਜਨਲ ਆ ਸਾਰਾ ਕੁਛ ਦਾ ਹਨਾ।
ਹਾਂਜੀ ਹਾਂ, ਫਸਟ ਪਾਰਟੀ ਦੇ ਨਾਂ ਗਾ।
ਠੀਕ ਹੈ ਜੀ, ਨਾਂ ਵੀ ਇੱਕ ਨਾਂ ਦੇ ਆ ਬਾਈ ਕਹਿੰਦਾ। ਤੇ ਇਹਦੀ ਵੀ ਬਾਈ ਤੇਲ ਖਰਚਾ ਬਹੁਤ ਘੱਟ ਆ ਨਾ?
ਤੇਲ ਖਰਚਾ ਵੀਰੇ ਇਹਦਾ ਹੈ ਹੀ ਨਹੀਂ ਕੁਛ।
ਠੀਕ ਆ।
ਇਹਦਾ ਤੁਸੀਂ ਐ ਲਾ ਲਓ ਵੀ 2 ਲੀਟਰ ਪਾ ਕੇ ਪਲਟੀਨੇ ਵਾਲਾ ਖਰਚਾ ਹੀ ਹੈ।
ਅੱਛਾ ਜੀ। ਲਓ ਜੀ, ਪਰ ਜਿਹਨੇ ਚਲਾਇਆ ਵਾ ਉਹਨੂੰ ਪਤਾ ਇਹ ਗੱਲ ਦਾ ਹਨਾ ਜੀ, ਜਿਹਨੂੰ ਚਲਾਇਆ ਵਾ ਟਰੈਕਟਰ, ਇਹ ਬਹੁਤ ਮਾਰਕੀਟ ਸੀ ਉਦੋਂ ਉਹਨਾਂ ਟਾਈਮਾਂ 'ਚ, ਜਵਾਨੀ ਵੇਲੇ ਇਹਨਾਂ ਦੀ।
ਜਿਹੋ ਜਿਹਾ ਪਲੈਟੀਨਾ ਚਲਾ ਲਿਆ, ਜਿਹੋ ਜਿਹਾ ਇਹ ਚਲਾ ਲਿਆ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਹਾਂਜੀ ਹਾਂਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਇਹ ਹੈਗੀ ਸੇ ਟਰੈਕਟਰ। ਬਾਕੀ ਬਾਈ ਦੇ ਦੂਜੇ ਪਾਸੇ ਖੜੇ ਆ ਬਗਲ 'ਚ, ਤੇ ਬਾਈ ਕੋਲ 12 ਮਹੀਨੇ 30 ਦਿਨ ਟਰੈਕਟਰ ਪਿੰਡ 'ਚ ਹੀ ਹਾਜ਼ਰ ਰਹਿੰਦੇ ਆ। ਠੀਕ ਹੈ ਨਾ
ਜ਼ਿਆਦਾਤਰ 8 735 ਸਵਰਾਜ ਹੀ ਵੱਧ ਮਿਲੂਗਾ ਵੀਰੇ।
ਤੁਹਾਡੇ ਕੋਲੋਂ?
ਹਾਂ ਹਾਂ, ਜਾਣੀ ਕਿ ਸੋਨਾਲੀਕਾ ਵਗੈਰਾ ਆ ਜਾਂਦਾ, ਕੋਈ ਟਾਵਾਂ ਆਉਂਦਾ ਗਾ, ਵੱਧ ਅਸੀਂ ਸਵਰਾਜ ਦਾ ਹੀ ਕਰਦੇ ਹਾਂ।
ਠੀਕ ਆ। ਹਾਂਜੀ। ਤੇ ਵੱਡੇ ਟਰੈਕਟਰ ਬਾਈ ਆਪਣੇ ਕੋਲ ਕਿਹੜੇ ਕਿਹੜੇ ਹੁੰਦੇ ਆ?
ਬਸ ਐ ਮੰਨ ਕੇ ਚੱਲੋ ਵੀਰੇ 9-10 ਮਾਡਲ ਤੱਕ ਰੱਖਦੇ ਆ, ਵੱਧ ਨਹੀਂ ਉਦੋਂ।
ਠੀਕ ਆ।
ਹਾਂ ਹਾਂ,
ਠੀਕ ਆ। ਲੋ ਭਰਾ, ਬਾਈ ਕਹਿੰਦਾ ਵੀ ਜਿਹੋ ਜਿਹਾ ਟਰੈਕਟਰ ਲੈਣਾ ਬਾਈ ਤੋਂ, ਨੰਬਰ ਬਾਈ ਦਾ ਸਕਰੀਨ ਤੇ ਲਾਵਾਂਗੇ, ਬਾਈ ਨਾਲ ਗੱਲਬਾਤ ਕਰ ਸਕਦੇ ਹੋ ਭਰਾ।
ਕਾਫੀ ਟਾਈਮ ਤੋਂ, ਲੰਮੇ ਟਾਈਮ ਤੋਂ ਬਾਈ ਇਹ ਕੰਮ ਕਰ ਰਿਹਾ ਟਰੈਕਟਰਾਂ ਦਾ।
20 ਸਾਲ ਹੋ ਗਏ ਵੀਰੇ ਕੰਮ ਕਰਦੇ ਨੂੰ।
20 ਸਾਲ ਹੋ ਗਏ?
ਹਾਂਜੀ ਹਾਂ, 2005 ਵੇਲੇ ਦੇ ਕਰਦੇ ਆ।
ਠੀਕ ਆ। ਲੋ ਭਰਾ, ਠੀਕ ਹੈ ਜੀ। ਕਾਗਜ਼ ਪੱਤਰ ਓਕੇ ਹੋਣਗੇ ਵੀਰੇ ਸਾਰੇ?
ਸਾਰੇ ਵੀਰੇ, ਉਹਨਾਂ ਦੀ ਸਾਡੀ ਗਾਰੰਟੀ ਹੋਊਗੀ।
ਠੀਕ ਆ।
ਕਾਗਜ਼ ਪੱਤਰ ਦੀ ਸਾਡੀ ਗਾਰੰਟੀ ਹੋਊਗੀ।
ਠੀਕ ਆ।
ਚਲਾ ਕੇ ਦੇਖਣਾ ਜ਼ਿਮੀਂਦਾਰ ਦਾ ਕੰਮ।
ਹਾਂਜੀ, ਉਹ ਗੱਲ ਸਹੀ ਹੈ ਨਾ, ਮੁੜ ਕੇ ਕੱਲ ਨੂੰ ਕੋਈ ਗੱਲਬਾਤ ਆ, ਚੱਲਦੀ ਮਸ਼ੀਨਰੀ ਦਾ ਕੋਈ ਪਤਾ ਨਹੀਂ ਲੱਗਦਾ ਅੱਜ ਕੱਲ੍ਹ, ਹਨਾ?
ਹਾਂ, ਚੱਲਦੀ ਮਸ਼ੀਨਰੀ ਦਾ ਕੋਈ ਭਰੋਸਾ ਨਹੀਂ ਹੁੰਦਾ ਵੀਰੇ।
ਹਾਂ, ਮੁੜ ਕੇ ਅਗਲਾ ਕਹਿੰਦਾ ਐਂ ਕਿਹੜਾ ਇੱਥੇ ਤੁਹਾਡੇ ਕੋਲ ਓਕੇ ਚੈੱਕ ਕਰਕੇ ਦਿੰਦਾ।
ਹਾਂਜੀ, ਕਾਗਜ਼ ਪੱਤਰ ਦਾ ਸਾਡੀ ਕਦੋਂ ਮਰਜ਼ੀ ਆ ਜਾਓ, ਉਦੋਂ ਦੀ ਗਾਰੰਟੀ ਆ, ਪਰ ਚਲਾ ਕੇ ਜ਼ਿਮੀਂਦਾਰ ਨੇ ਟਰੈਕਟਰ ਫਿੱਟ ਕਰਨਾ ਆਪਦੀ ਮਰਜ਼ੀ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਭਰਾ, ਤਾਂ ਕਿ ਆਪਾਂ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਤੁਹਾਡੇ ਤੱਕ ਕਰਦੇ ਰਹੀਏ। Okay, bye.